ਅੱਜ ਦੇਸ਼ ਦੇ ਅੰਦਰ 10ਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਵੀ ਸੂਬੇ ਭਰ ਦੇ ਵਿੱਚ 10ਵੇਂ ਯੋਗ ਦੀਆਂ ਤਿਆਰੀਆਂ ਕੀਤੀਆਂ ਗਈਆਂ। ਬਰਨਾਲਾ ਦੇ ਵਿੱਚ 10ਵਾਂ ਯੋਗ ਦਿਵਸ ਮਨਾਇਆ ਗਿਆ ਤੇ ਇਸ ਯੋਗ ਦਿਵਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਸੰਗਰੂਰ ਤੋਂ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ, ਜਿਨ੍ਹਾਂ ਆਪ ਵੀ ਯੋਗ ਕੀਤਾ ਹੈ। ਤੇ ਇਸ ਤੋਂ ਇਲਾਵਾ ਜ਼ਿਲ੍ਹਾ ਸਿਵਲ ਤੇ ਪੁਲਿਸ ਪ੍ਰਸ਼ਾਸਨਿਕ ਅਧਿਕਾਰੀ ਵੀ ਯੋਗ ਕਰਦੇ ਨਜ਼ਰ ਆਏ ਨੇ, ਜਿਸ ਦੇ ਵਿੱਚ ਕੀ ਜ਼ਿਲ੍ਹਾ ਬਰਨਾਲਾ ਦੇ ਡਿਪਟੀ ਕਮਿਸ਼ਨਰ ਮੈਡਮ ਪੂਨਮਦੀਪ ਕੌਰ ਤੇ ਜ਼ਿਲ੍ਹਾ ਬਰਨਾਲਾ ਦੇ ਐਸਐਸਪੀ ਸੰਦੀਪ ਕੁਮਾਰ ਮਲਕ ਵੀ ਸ਼ਾਮਲ ਸਨ। ਇਸ ਮੌਕੇ ਯੋਗ ਦਿਵਸ ਮੌਕੇ ਸ਼ਹਿਰਾਂ ਤੋਂ ਛੋਟੇ ਬੱਚੇ, ਬਜ਼ੁਰਗ ਤੇ ਨੌਜਵਾਨ ਜੋ ਕਿ ਹਰ ਘਰ ਦੇ ਵਿੱਚੋਂ ਬਾਹਰ ਆ ਕੇ ਯੋਗ ਕਰਦੇ ਦਿਖਾਈ ਦਿੱਤੇ। ਜੋ ਅਭਿਆਨ ਚਲਾਇਆ ਗਿਆ, ਉਸ ਦੇ ਤਹਿਤ ਵੱਡਾ ਸਮਰਥਨ ਵੀ ਮਿਲਿਆ। ਤੇ ਸੰਗਰੂਰ ਤੋਂ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਨੇ ਵਾਤਾਵਰਣ ਸੰਭਾਲ ਸੰਬੰਧੀ ਪੌਦੇ ਵੰਡ ਕੇ ਵਾਤਾਵਰਣ ਦੀ ਸੰਭਾਲ ਦਾ ਸੁਨੇਹਾ ਦਿੱਤਾ ਤੇ ਉਹਨਾਂ ਕਿਹਾ ਕਿ ਸਾਨੂੰ ਖੁਸ਼ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਜਿਸ ਕਾਰਨ ਕਿ ਅਸੀਂ ਤਣਾਅ ਤੋਂ ਵੀ ਮੁਕਤ ਹੋ ਸਕੀਏ।
ਦੇਖੋ, ਮੈਂ ਅੱਜ ਦੇ ਦਿਨ ਦੀ ਇੰਟਰਨੈਸ਼ਨਲ ਯੋਗਾ ਡੇ ਹੈ ਤੇ ਮੈਂ ਬਹੁਤ ਵਧਾਈ ਦਿੰਦਾ ਤੇ ਸਾਡੇ ਭਾਰਤੀਆਂ ਲਈ ਤਾਂ ਹੋਰ ਵੀ ਵੱਡੀ ਖਾਸ ਗੱਲ ਹੈ ਕਿ ਸਾਡੀ ਇਹ ਸੰਸਕ੍ਰਿਤੀ ਹੈ ਤੇ ਸਾਨੂੰ ਸਾਡੇ ਪੁਰਖਿਆਂ ਤੋਂ ਇਹ ਵਿਰਾਸਤ ਦੇ ਵਿੱਚ ਜਿਹੜਾ ਯੋਗਾ ਉਹ ਮਿਲਿਆ ਹੈਗਾ ਤੇ ਅੱਜ ਪੂਰੀ ਦੁਨੀਆ ਦਾ ਲੋਹਾ ਮੰਨ ਰਿਹਾ ਤੇ ਵੈਸਟਰਨ ਦੇਸ਼ਾਂ ਦੇ ਵਿੱਚ ਵੀ ਜਿਹੜਾ ਅੱਜ ਯੋਗਾ ਬੜਾ ਪ੍ਰਚਲਿਤ ਹੈ ਜਿਹੜਾ ਉਹ ਹੋ ਰਿਹਾ, ਕਿਉਂਕਿ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਮਤਲਬ ਕਿ ਇਸ ਤੋਂ ਕੋਈ ਕਾਰਗਰ ਚੀਜ਼ ਮੈਨੂੰ ਲੱਗਦਾ ਨਹੀਂ ਸਾਬਤ ਹੋ ਸਕਦੀ ਹੈ। ਸੋ ਅੱਜ ਮੈਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਵੀ ਕੀਤੀ ਹੈ ਕਿ ਇਹ ਅੱਜ ਇੱਕ ਦਿਨ ਹੈ, ਪਰ ਇਦੋਂ ਬਿਨਾਂ ਵੀ 364 ਦਿਨ ਹੋਰ ਹੁੰਦੇ ਆ, ਉਹਨਾਂ ਦਿਨਾਂ ਦੇ ਵਿੱਚ ਵੀ ਆਪਾਂ ਯੋਗਾ ਵੀ ਕਰੀਏ, ਆਪਾਂ ਐਕਸਰਸਾਈਜ਼ ਵੀ ਕਰੀਏ, ਤਾਂ ਕਿ ਆਪਾਂ ਆਪਣੇ ਸਰੀਰ ਨੂੰ ਜਿਹੜਾ ਤੰਦਰੁਸਤ ਆ ਉਹ ਰੱਖ ਸਕੀਏ, ਕਿਉਂਕਿ ਬਾਕੀ ਦੁਨੀਆ ਦੀਆਂ ਸਾਰੀਆਂ ਧਨ ਦੌਲਤਾਂ, ਅਹੁਦੇ ਸਭ ਕੁਝ ਤੁਹਾਡੇ ਲਈ ਨਿਹਫਲ ਲੱਗਦਾ ਜੇ ਤੁਹਾਡਾ ਸਰੀਰ ਹੈ ਜਿਹੜਾ ਉਹ ਤੰਦਰੁਸਤ ਨਾ ਹੋਵੇ। ਸੋ ਤੁਸੀਂ ਆਪਣੇ ਆਪ ਨੂੰ ਵੀ, ਆਪਣੇ ਪਰਿਵਾਰ ਨੂੰ ਵੀ ਤੇ ਸਮਾਜ ਨੂੰ ਵੀ ਸਭ ਤੋਂ ਮੈਂ ਸਮਝਦਾ ਕਿ ਜੋ ਆਪਦੇ ਲਈ ਵੀ ਤੁਹਾਡੇ ਫਾਇਦੇਮੰਦ ਹੈ, ਵੱਡੀ ਦੇਣ ਜਿਹੜੀ ਇਹੀ ਦੇ ਸਕਦੇ ਹੋ ਜੇ ਆਪ ਤੁਸੀਂ ਤੰਦਰੁਸਤ ਰਹੋਗੇ। ਆਪ ਤੰਦਰੁਸਤ ਰਹੋਗੇ, ਪਰਿਵਾਰ ਤੇ ਬੋਝ ਵੀ ਨਹੀਂ ਪਊਗਾ, ਸਮਾਜ ਤੇ ਬੋਝ ਵੀ ਨਹੀਂ ਪਊਗਾ, ਦਿਮਾਗ ਵੀ ਤੰਦਰੁਸਤ ਰਹੂਗਾ। ਦਿਮਾਗ ਤੰਦਰੁਸਤ ਰਹੂਗਾ ਤੇ ਇਹ ਹੈ ਵੀ ਤੁਸੀਂ ਚੰਗੇ ਇਨਸਾਨ ਵੀ ਜਿਹੜੇ ਉਹ ਬਣ ਕੇ ਜਿਹੜਾ ਉਹ ਰਹੋਗੇ। ਤੇ ਬਾਕੀ ਸਰਕਾਰ ਵੱਲੋਂ ਵੀ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਚੱਲ ਰਿਹਾ ਇੱਥੇ। ਅੱਜ ਚਲੋ ਇੰਟਰਨੈਸ਼ਨਲ ਯੋਗਾ ਡੇ ਸੀ, ਪਰ ਰੋਜ਼ ਇੱਥੇ ਯੋਗਾ ਕਰਵਾਇਆ ਜਾਂਦਾ, ਸਾਡੇ ਜਿਹੜੇ ਇੰਸਟ੍ਰਕਟਰ ਨੇ ਇੱਥੇ ਆਉਂਦੇ ਆ ਤੇ ਮੈਂ।